Firtu T V live, Firtu T V live, Firtu T V live, Firtu T V live. ਜੁੜੋ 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 ਜੁੜੋ। ਮੈਂ ਜੀ ਖੜਾ ਹਾਂ ਕਰਨ ਡੋਸੇ ਦੇ ਕੋਲ। ਅੱਜ ਤੁਹਾਡੀ ਇੱਕ ਮੁਲਾਕਾਤ ਕਰਾਉਂਦੇ ਹਾਂ ਜਿਹੜੇ ਪਿਛਲੇ ਦਿਨੀ ਬਸੰਤ ਦੇ ਮੌਕੇ ਤੇ ਇਹਨਾਂ ਦਾ।
ਇੱਕ ਕਰਕੇ ਕੱਢ ਲਓ ਜੀ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਆ ਜੀ।
ਅੱਛਾ, ਤੁਹਾਡਾ ਬਸੰਤ ਵਾਲੇ ਦਿਨ ਕੀ ਹੋਇਆ ਸੀ ਜੀ?
ਮੈਂ ਬਸੰਤ ਵਾਲੇ ਦਿਨ ਆਪਣੇ ਪੁਲ ਤੇ ਜਾ ਰਿਹਾ ਸੀਗਾ ਜੀ, ਲਲੀ ਰੋਡ ਪੁਲ ਚੜ੍ਹਨੇ ਲੱਗਿਆ ਸੀਗਾ ਸਰ, ਤੇ ਉਧਰੋਂ ਡੋਰ ਫਸੀ ਹੋਈ ਸੀਗੀ,
ਅੱਛਾ, ਠੀਕ ਹੈ ਠੀਕ ਹੈ।
ਤੇ ਜਿਹਨੂੰ ਚਾਇਨਾ ਡੋਰ ਕਹਿੰਦੇ ਆ, ਤੇ ਉਹਨੇ ਮੇਰਾ ਇੱਥੋਂ ਲੈ ਕੇ ਇੱਥੇ ਤੱਕ ਆਹ ਸਾਰਾ ਕੱਟ ਉਰੇ ਤੱਕ ਚਲੇ ਗਿਆ ਜੀ।
ਅੱਛਾ,
ਹਾਂਜੀ, ਇੱਥੋਂ ਮੇਰੀ ਵੇਨ ਵੀ ਕੱਟੀ ਗਈ, ਬਲੀਡਿੰਗ ਬਹੁਤ ਹੋ ਰਹੀ ਸੀ।
ਠੀਕ ਹੈ
ਫਿਰ ਮੈਨੂੰ ਦੋ ਮੁੰਡੇ ਮੋਟਰਸਾਈਕਲ 'ਤੇ ਬਿਠਾ ਕੇ ਸਿਵਲ ਤੱਕ ਮੈਂ ਉਹਨੂੰ ਕਿਹਾ ਵਾ ਵੀ ਮੈਨੂੰ ਸਿਵਲ ਛੱਡ ਦਿਓ।
ਠੀਕ ਹੈ
ਉਹਨਾਂ ਨੇ ਵਿਚਾਰਿਆਂ ਨੇ ਬਹੁਤ ਹੈਲਪ ਕੀਤੀ ਹੈ ਜੀ।
ਠੀਕ ਹੈ।
ਤੇ ਸਿਵਲ 'ਚ ਫਿਰ ਮੈਨੂੰ ਲੱਕੀ ਬਾਈ ਮਿਲ ਗਏ।
ਅੱਛਾ, ਲੱਕੀ ਬਾਈ, ਇਹ ਜਿਹੜੇ ਤੇ ਨਾਲ ਖੜੇ ਆ, ਇਹ ਵੀ ਪ੍ਰੈਸ ਰਿਪੋਰਟਰ ਹੈ ਜੀ, ਸਾਡੇ ਬਹੁਤ ਮਸ਼ਹੂਰ ਪ੍ਰੈਸ ਰਿਪੋਰਟਰ ਹੈ।
ਹਾਂਜੀ ਹਾਂਜੀ, ਜਿਹੜੇ ਨਾਲ ਖੜ੍ਹੇ ਨੇ। ਅੱਛਾ ਜੀ। ਹਾਂਜੀ, ਠੀਕ ਆ
ਹਾਂ, ਇਹਨਾਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਲੋਕਾਂ ਦੀ ਕਿਸੇ ਨਾਲ ਹੈਲਪ ਵੀ ਕੀਤੀ ਜਾਵੇ।
ਹਾਂਜੀ ਹਾਂਜੀ ਸਰ, ਇਹ ਬਹੁਤ ਵਧੀਆ ਲੱਗਿਆ ਮੈਨੂੰ ਇਹ, ਇਹਨਾਂ ਕਰਕੇ ਹੀ ਮੇਰੀ ਜਾਨ ਬਚੀ ਹੈ ਜੀ ਅਸਲ ਤਾਂ।
ਠੀਕ ਹੈ,
ਨਹੀਂ ਤਾਂ ਸਿਵਲ ਵਾਲਿਆਂ ਨੇ ਮੈਨੂੰ ਉੱਥੇ ਪੀਜੀ ਰੈਫਰ ਕਰਨਾ ਸੀਗਾ, ਫਿਰ ਕਹਿੰਦੇ ਡੀਐਮਸੀ ਲੈ ਜਾਂਦੇ ਹਾਂ।
ਕੁਛ ਇਹਨਾਂ ਕਰਕੇ ਵੀ ਇੱਥੇ ਇਲਾਜ ਹੋ ਗਿਆ।
ਹਾਂਜੀ, ਇਹ ਲੱਕੀ ਬਾਈ ਨੇ ਸਲਾਹ ਦਿੱਤੀ ਵੀ ਇੱਥੇ ਡਾਕਟਰ ਸਾਹਿਬ ਨੇ, ਅਗਰਵਾਲ, ਕੀ ਨਾਮ ਹੈ,
ਹਾਂ, ਪੀਰਖਾਨਾ ਰੋਡ, ਅਗਰਵਾਲ।
ਪੀਰਖਾਨਾ, ਉਹ ਪਲਾਸਟਿਕ ਸਰਜਨ ਹੈ।
ਪੀਰਖਾਨਾ ਰੋਡ 'ਤੇ ਡਾਕਟਰ ਅਗਰਵਾਲ ਨੇ ਜੀ, ਵੀ ਤੁਸੀਂ ਉੱਥੇ, ਹਾਂਜੀ ਹਾਂਜੀ, ਪਲਾਸਟਿਕ ਸਰਜਨ ਨੇ, ਬਈ ਤੁਸੀਂ ਉੱਥੇ ਲੈ ਕੇ ਜਾਓ।
ਠੀਕ ਹੈ ਠੀਕ ਹੈ। ਫਿਰ ਉੱਥੇ ਤੁਹਾਡਾ ਇਲਾਜ ਹੋਇਆ, ਕਿੰਨੇ ਟਾਂਕੇ ਟੂੰਕੇ ਲੱਗੇ?
ਅਤੇ ਹਾਂਜੀ ਸਰ, ਉੱਥੇ ਮੇਰਾ ਉਹਨਾਂ ਨੇ ਸਰ ਸੌ ਤੋਂ ਉੱਪਰ ਟਾਂਕੇ ਲੱਗੇ ਨੇ ਜੀ।
ਸੌ ਤੋਂ ਉੱਤੇ?
ਹਾਂਜੀ ਸਰ।
ਹਾਏ ਰੱਬਾ, ਠੀਕ ਹੈ, ਸੌ ਤੋਂ ਉੱਤੇ।
ਆਹ ਬੁੱਲ ਆਹ ਬੁੱਲ ਅੰਦਰਲੇ ਪਾਸੇ ਬਿਲਕੁਲ ਅਲੱਗ ਅਲੱਗ ਹੋ ਗਿਆ ਸੀਗਾ ਜੀ ਸਾਰਾ ਕੁਛ। ਆਹ ਆਹ ਮਤਲਬ ਵਿੱਚੋਂ ਹੁਣ ਦੰਦ ਸਾਰੇ ਦਿਖਦੇ ਸੀਗੇ ਜੀ।
ਠੀਕ ਹੈ, ਫਿਰ ਤਾਂ ਤੁਹਾਡਾ ਬਹੁਤ ਰੱਬ ਨੇ ਰੱਖ ਲਿਆ, ਨਵਾਂ ਜਨਮ ਹੋਇਆ, ਤੁਹਾਨੂੰ ਬਚਾ ਲਿਆ।
ਹਾਂਜੀ ਸਰ, ਨਵਾਂ ਜਨਮ ਹੋਇਆ। ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਤੇ ਜੋ ਸਾਡੇ ਵੀਰ ਨੇ ਕੀਤਾ, ਠੀਕ ਹੈ, ਇਹ ਸਾਡਾ ਜਰਨਲਿਸਟ ਵੀ ਹੈ, ਸਾਡਾ ਵੀ ਇਹ ਵੀ
ਉਹ ਵੀ ਲੱਕੀ ਬਾਈ ਕਰਕੇ ਹੀ ਹੋਇਆ ਜੀ। ਹਾਂਜੀ ਹਾਂ, ਜੇ ਜੇ ਸਰ ਮੈਂ ਬਾਈ ਚਾਂਸ ਡੀਐਮਸੀ ਚਲੇ ਜਾਂਦਾ, ਮੇਰਾ ਰਸਤੇ 'ਚ ਕੰਮ ਹੋ ਜਾਣਾ ਸੀ, ਮੇਰੀ ਬਲੀਡਿੰਗ ਨਹੀਂ ਸੀ ਬੰਦ ਹੋ ਰਹੀ ਹੋਣੀ, ਕਿਉਂਕਿ ਘੰਟਾ ਲੱਗ ਜਾਣਾ ਸੀ ਉੱਥੇ ਤੱਕ ਜਾਣ ਨੂੰ ਵੀ, ਘੰਟਾ ਸਵਾ ਘੰਟਾ, ਟ੍ਰੈਫਿਕ ਵੀ ਬਹੁਤ ਜਾਮ ਸੀਗਾ ਜੀ।
ਨਾ ਬਲੀਡਿੰਗ ਹੀ ਨਹੀਂ ਸੀ ਬੰਦ ਹੋ ਰਹੀ, ਅੱਗੇ ਟ੍ਰੈਫਿਕ ਵੀ ਬਹੁਤ ਜਾਮ ਹੁੰਦੇ। ਹਾਂਜੀ ਹਾਂਜੀ,
ਅਤੇ ਇਹਨਾਂ ਦੇ ਕਹਿਣ ਕਰਕੇ ਫਿਰ ਡਾਕਟਰ ਅਗਰਵਾਲ ਸਾਹਿਬ ਦੇ ਕੋਲ ਗਏ ਜੀ। ਉਹਨਾਂ ਨੇ ਫਿਰ ਤਿੰਨ ਘੰਟੇ ਲਗਾਤਾਰ ਮੇਰੀ ਉਹ ਕੀਤੀ, ਤਿੰਨ ਘੰਟੇ ਤੋਂ ਉੱਪਰ ਟਾਈਮ ਲੱਗਿਆ ਥੋੜ੍ਹਾ ਜਿਹਾ।
ਠੀਕ ਹੈ ਜੀ।
ਹਾਂਜੀ
ਸਰਜਰੀ ਕਰਦੇ ਤਿੰਨ ਘੰਟੇ।
ਉਹ ਕੋਈ ਪੱਤਰਕਾਰੀ ਕਰਕੇ ਕੁਛ ਜਾਣਕਾਰੀ ਵੀ ਹੁੰਦੀ ਹੈ, ਇਹ ਵੀ ਤੁਹਾਨੂੰ ਫਾਇਦਾ ਹੋ ਗਿਆ।
ਹਾਂਜੀ ਸਰ, ਹਾਂਜੀ ਸਰ, ਬਹੁਤ ਬਹੁਤ ਫਾਇਦਾ ਹੋਇਆ ਜੀ।
ਇੱਕ ਤਾਂ ਨਾਲ ਲੈ ਗਏ ਕਿ ਨਾਲ ਇਹਨਾਂ ਕਰਕੇ ਇਲਾਜ ਵੀ ਚੰਗਾ ਹੋ ਗਿਆ, ਸਲਾਹ ਵੀ ਚੰਗੀ ਦਿੱਤੀ ਗਈ।
ਹਾਂਜੀ ਸਰ, ਫਿਰ ਹਾਂਜੀ,
ਇਹ ਜੋ ਕੁਛ ਕਰਾਉਣਾ ਹੁੰਦਾ ਰੱਬ ਨੇ ਕਰਾਉਣਾ ਹੁੰਦਾ ਜੀ, ਜਿਹਨੇ ਬਚਾਉਣਾ ਹੁੰਦਾ।
ਉਹ ਰੱਬ ਹੀ ਕਿਰਪਾਉਂਦਾ ਜੀ। ਹਾਂਜੀ, ਰੱਬ ਨੇ ਕਿਹੜਾ ਕੋਠੀਆਂ ਪਾਈਆਂ ਨੇ, ਬੰਦਿਆਂ ਦੇ ਵਿੱਚ ਰੱਬ ਵੱਸਦਾ।
ਹਾਂ, ਕਿ ਇਹਨਾਂ ਨੂੰ ਹੈਲਪ ਕਰਨ ਲਈ ਤੁਹਾਡੇ ਲਈ ਭੇਜਿਆ।
ਮੈਂ ਹਾਂਜੀ ਹਾਂਜੀ ਇਹਨਾਂ ਨੂੰ ਹੈਲਪ ਕੀਤੀ ਹੈ ਜੀ।
ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਮੈਂ ਤਾਂ ਜੀ ਬਸ ਹੁਣ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦਾ ਮੈਂ ਵੀ ਇਹਦਾ ਧੰਨਵਾਦ ਕਿਵੇਂ ਕਰ ਸਕਾਂ ਮੈਂ।
ਠੀਕ ਹੈ ਜੀ।
ਹਾਂਜੀ।
ਹਾਂਜੀ ਲੱਕੀ ਜੀ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ?
ਅ, ਅ, ਅੰਕਲ, ਮੈਂ ਬੜਾ ਚੰਗਾ ਲੱਗਿਆ ਜਦੋਂ ਕਿਸੇ ਦੀ ਨਾ ਪੱਤਰਕਾਰੀ ਤੋਂ ਉੱਪਰ ਉੱਠ ਕੇ ਜਦੋਂ ਆਪਾਂ ਕਿਸੇ ਦੀ ਮਦਦ ਕਰੀਏ, ਕਿਸੇ ਦੀ ਜਾਨ ਬਚ ਜਾਵੇ, ਉਹ ਸਭ ਤੋਂ ਵਧੀਆ ਲੱਗਦਾ।
ਹਾਂ ਹਾਂ, ਪੱਤਰਕਾਰੀ ਤਾਂ ਅਸੀਂ ਖਬਰਾਂ ਤਾਂ ਲਾਉਂਦੇ ਹੀ ਰਹਿੰਦੇ ਹਾਂ ਜੀ।
ਹਾਂਜੀ ਸਰ।
ਅਸੀਂ ਖਬਰ ਲਾ ਕੇ ਚਲੇ ਜਾਣਾ ਸੀ ਕਿ ਸਾਡਾ ਕੰਮ ਖਤਮ।
ਖਬਰਾਂ ਆਪਣੀ ਥਾਂ ਤੇ ਨੇ ਜੀ, ਸਮਾਜ ਸੇਵਾ ਆਪਣੀ ਥਾਂ ਤੇ।
ਹਾਂਜੀ ਸਰ।
ਕਈ ਵਾਰੀ ਇਹੀ ਹੁੰਦਾ ਨਾ ਕਿ ਆਪ- ਇਲਾਜ ਆਪੇ ਹੋ ਜਾਊਗਾ ਜੀ, ਪਰ ਜਦੋਂ ਸੀਰੀਅਸਲੀ ਲਿੱਤਾ, ਮਤਲਬ ਰੱਬ ਨੇ ਕਰਾਇਆ ਜੀ।
ਹਾਂ ਹਾਂਜੀ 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 ਹਾਂਜੀ, ਰੱਬ ਨੇ ਕਰਾਉਂਦਾ ਜੀ।
ਕੁਦ ਜੇ ਕੁਦਰਤ ਕੋਈ ਕਿਸੇ ਦੀ ਹੈਲਪ ਨਹੀਂ ਜਲਦੀ ਜਲਦੀ ਕਰ ਸਕਦਾ,
ਪਰਮਾਤਮਾ ਕਰਾਉਣ ਵਾਲਾ ਜੀ। ਦੇਖੋ
ਹਾਂਜੀ ਹਾਂਜੀ।
ਇਹ ਪਰਮਾਤਮਾ ਦੀ, ਇਹ ਮਨ ਹੀ ਹੁੰਦਾ ਆਪਣਾ।
ਦੇਖੋ, ਉਹਨਾਂ ਦੋ ਬੱਚਿਆਂ ਦੇ ਵਿੱਚ ਰੱਬ ਹੀ ਵਸਿਆ ਆ ਕੇ। ਨਹੀਂ ਅੱਜ ਕੱਲ੍ਹ ਕੋਈ ਨਹੀਂ ਕਿਸੇ ਨੂੰ ਲੈ ਕੇ ਜਾਂਦਾ ਬਿਠਾਉਂਦਾ। ਇੰਨੀ ਸੀਰੀਅਸ ਕੰਡੀਸ਼ਨ ਸੀਗੀ ਮੇਰੀ, ਬਲੀਡਿੰਗ।
ਹਾਂ, ਉਹਨਾਂ ਨੇ ਮੋਟਰਸਾਈਕਲ ਤੇ ਤੁਹਾਨੂੰ ਛੱਡਿਆ ਵੀ ਹੈ।
ਹਾਂਜੀ, ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਸਿਵਲ ਤੱਕ ਛੱਡਿਆ ਤੇ ਅੱਗੇ ਇਹ ਮਿਲ ਗਏ ਜੀ।
ਠੀਕ ਹੈ, ਅੱਗੇ ਫਿਰ ਇਹ ਮਿਲ ਗਏ ਅੱਗੇ। ਮਤਲਬ ਜ- ਜਦੋਂ ਕੰਮ ਹੋਣਾ ਹੁੰਦਾ ਹੈ, ਜਦੋਂ ਕੁਦਰਤ ਨੇ ਰੱਖਣਾ ਹੁੰਦਾ ਹੈ, ਇਸ 'ਚ ਤਾਂ ਨਹੀਂ ਹੁੰਦਾ ਜੀ।
ਹਾਂਜੀ ਸਰ, ਹਾਂਜੀ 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 ਹਾਂਜੀ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਮਿਲੇ ਹੋ।
ਹਾਂਜੀ।
ਤੇ ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ ਚਾਈਨਾ ਡੋਰ ਬਾਰੇ ਕਿ ਇਹਨੂੰ ਬੈਨ ਹੋਣੀ ਚਾਹੀਦੀ ਹੈ?
ਮੈਂ
ਬੈਨ ਤਾਂ ਪਹਿਲਾਂ ਹੀ ਹੈ।
ਇਹ ਸਰ ਬਿਲਕੁਲ ਹੀ ਬੈਨ ਹੋਣੀ ਚਾਹੀਦੀ ਹੈ ਜੀ।
ਠੀਕ ਹੈ,
ਹੁਣ ਜਿੱਦਾਂ ਯੂਪੀ ਗੌਰਮੈਂਟ ਨੇ ਬੈਨ ਕੀਤੀ ਆ,
ਆਪਾਂ ਨੂੰ ਵੀ ਚਾਹੀਦੀ ਹੈ ਕਿ ਬੈਨ ਤਾਂ ਹੈਗੀ ਹੈ ਜੀ, ਕਈ ਵਾਰੀ ਐਕਸ਼ਨ ਨਹੀਂ ਹੁੰਦਾ, ਆਪਾਂ ਨੂੰ ਵੀ ਚਾਹੀਦਾ ਹੈ।
ਆਪਣੀ ਵੀ ਹੋਣੀ ਚਾਹੀਦੀ ਹੈ ਜੀ। ਹਾਂਜੀ, ਇਹ ਬਿਲਕੁਲ ਬੈਨ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਜੀ।
ਹਾਂ ਲੱਕੀ ਜੀ, ਤੁਹਾਨੂੰ ਵੀ ਇਹ ਪ੍ਰਚਾਰ ਕਰਨਾ ਚਾਹੀਦਾ ਹੈ ਕਿ ਚਾਈਨਾ ਡੋਰ।
ਹਾਂਜੀ ਅੰਕਲ, ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ। ਮੈਂ ਅਕਸਰ ਪੱਤਰਕਾਰੀ ਤੇ ਚਲੋ ਆਪਣੀ ਥਾਂ ਤੇ ਕਰਦੇ ਰਹਿੰਦੇ, ਸਾਡੇ ਕੋਸ਼ਿਸ਼ ਇਹ ਹੁੰਦੀ ਹੈ ਵੀ ਸਮਾਜ ਸੇਵਾ ਨਾਲ ਨਾਲ ਹੋ ਜਾਵੇ, ਉਸ ਤੋਂ ਵਧੀਆ ਕੋਈ ਉਪਰਾਲਾ ਨਹੀਂ ਹੁੰਦਾ।
ਹੂੰ
ਜਿੱਦਾਂ ਕਿ ਸਤਨਾਮ ਸਿੰਘ ਜੀ, ਜਿੱਦਣ ਮੈਂ ਬਸੰਤ ਦਾ ਦਿਨ ਸੀਗਾ, ਕੁਦਰਤੀ ਬਾਰਿਸ਼ ਉਸ ਦਿਨ ਤੁਹਾਨੂੰ ਪਤਾ ਕਾਫੀ ਹੋ ਰਹੀ ਸੀ। ਮੈਂ ਰੂਟੀਨ ਦੀ ਤਰ੍ਹਾਂ ਬਸ ਮੈਂ ਚਲੋ ਸਾਢੇ ਕੁ ਪੰਜ ਵਜੇ ਸੀ, ਮੈਂ ਚਲੋ ਘਰ ਨੂੰ ਚੱਲੀਏ ਅੱਜ, ਬਿਲਕੁਲ ਥੋੜਾ ਜਲਦੀ ਚੱਲੀਏ ਘਰ ਨੂੰ।
ਹੂੰ
ਬਾਈ ਚਾਂਸ ਮੈਂ ਸਿਵਲ ਹਸਪਤਾਲ ਗਿਆ, ਸਿਵਲ ਹਸਪਤਾਲ ਸਾਹਮਣੇ ਸਤਨਾਮ ਜੀ ਪਏ ਸੀਗੇ, ਬਹੁਤ ਵੱਡਾ ਇਹਨਾਂ ਦਾ ਮਤਲਬ ਕਿ ਕੱਟ ਲੱਗਿਆ ਸੀ। ਜੇ ਮੈਂ ਤੁਹਾਨੂੰ, ਮੇਰੇ ਕੋਲ ਫੋਟੋ ਵੀ ਹੈਗੀ, ਜੇ ਦਿਖਾਵਾਂ ਤਾਂ ਤੁਸੀਂ ਦੇਖ ਕੇ ਵੀ ਹੈਰਾਨ ਹੋ ਜਾਓਗੇ, ਇੰਨਾ ਜ਼ਬਰਦਸਤ ਇਹਨਾਂ ਦੇ ਕੱਟ ਸੀਗਾ।
ਠੀਕ ਹੈ, ਠੀਕ ਹੈ।
ਇਹ ਯਾਨੀ ਇਹ ਲਾ ਲਓ ਵੀ ਇਹਨਾਂ ਦੀ ਜਿਹੜੇ ਆਹ ਚੀਜ਼ ਸਾਰੀ ਕੱਟ ਗਈ ਸੀਗੀ। ਇਹ ਬੋਲਣ ਦੀ ਕੋਸ਼ਿਸ਼ ਕਰ ਰਹੇ ਸੀ, ਇਹਨਾਂ ਨੂੰ ਮੈਂ ਮਨਾ ਕਰ ਰਹੀ ਸੀ ਤੁਸੀਂ ਬੋਲੋ ਨਾ।
ਹਾਂ ਹਾਂ, ਇਹ
ਇਹ ਕਹਿ ਰਹੇ ਸੀ ਮੇਰੀ ਖਬਰ ਲਗਾਓ। ਮੈਂ ਖਬਰ ਬਾਅਦ ਚ ਲੱਗੂਗੀ, ਪਹਿਲਾਂ ਤੁਸੀਂ ਤੁਹਾਡਾ ਇਲਾਜ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਖਬਰ ਲੱਗਦੀ ਰਹੂਗੀ, ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਇਲਾਜ ਜ਼ਰੂਰੀ ਹੈ।
ਇਲਾਜ ਪਹਿਲਾਂ ਜ਼ਰੂਰੀ ਹੈ, ਖਬਰਾਂ ਤਾਂ ਲੱਗਦੀਆਂ ਰਹਿੰਦੀਆਂ।
ਤੇ ਕੁਦਰਤੀ ਇਹਨਾਂ ਨਾਲ ਇਹਨਾਂ ਦੇ ਜਦੋਂ ਪਰਿਵਾਰ ਆਇਆ ਤਾਂ ਸਲਾਹ ਕੀਤੀ ਵੀ ਇਹਨਾਂ ਨੂੰ ਲੁਧਿਆਣੇ ਲੈ ਕੇ ਜਾਣਾ ਜਾਂ ਚੰਡੀਗੜ੍ਹ ਰੈਫਰ ਕਰਨਾ। ਫਿਰ ਇੱਕ ਮੈਂ ਛੋਟੀ ਜਿਹੀ ਇੱਕ ਨੂੰ ਐਡਵਾਈਸ ਦਿੱਤੀ, ਮੈਂ ਕਿਹਾ ਜੀ ਦੇਖੋ ਮੰਨਣਾ ਤੁਹਾਡਾ ਕੰਮ ਹੈ, ਮੈਂ ਸਿਰਫ ਇੱਕ ਤੁਹਾਨੂੰ ਸਲਾਹ ਦੇ ਸਕਦਾ, ਮੇਰੇ ਵੱਲੋਂ ਪ੍ਰੈਸ਼ਰ ਕੋਈ ਨਹੀਂ। ਤੇ ਜੇ ਤੁਸੀਂ ਚਾਹੋ ਤਾਂ ਪੀਰਖਾਨਾ ਰੋਡ ਤੇ ਪਲਾਸਟਿਕ ਸਰਜਨ ਹੈਗੇ ਨੇ ਡਾਕਟਰ ਪੰਕਜ ਅਗਰਵਾਲ, ਤੇ ਜੇ ਤੁਸੀਂ ਉੱਥੇ ਲੈ ਜਾਓ ਤਾਂ ਥੋੜਾ ਜਿਹਾ ਇਲਾਜ ਹੋ ਸਕਦਾ ਵੀ ਤੁਹਾਡਾ ਜਿਹੜਾ ਸਹੀ ਹੋ ਜੇ ਬਿਲਕੁਲ। ਫਿਰ ਇਹ ਕਹਿੰਦੇ ਵੀ ਸਾਡੇ ਨਾਲ ਚੱਲੋ, ਸਾਨੂੰ ਪਤਾ ਨਹੀਂ।
ਠੀਕ ਹੈ
ਬਰਸਾਤ ਪੈ ਰਹੀ ਸੀ ਪੂਰੀ, ਮੈਂ ਮੋਟਰਸਾਈਕਲ ਅੱਗੇ ਲਗਾਇਆ, ਇਹਨਾਂ ਨੇ ਗੱਡੀ ਪਿੱਛੇ ਪਿੱਛੇ ਲਗਾਈ, ਤਾਂ ਮੈਂ ਇਹਨਾਂ ਨੂੰ ਹਸਪੀਟਲ ਲੈ ਕੇ ਗਿਆ। ਤਕਰੀਬਨ ਦੋ ਤੋਂ ਢਾਈ ਘੰਟੇ ਇਹਨਾਂ ਦਾ ਜਿਹੜੀ ਸਰਜਰੀ ਚੱਲੀ, ਉਸ ਤੋਂ ਬਾਅਦ ਜਿਹੜੇ ਬਿਲਕੁਲ ਇਹ ਠੀਕ ਹੋ ਗਏ ਨੇ। ਹੁਣ ਜੇ ਆਪਾਂ ਹੁਣ ਦੀ ਤੁਹਾਨੂੰ ਇਹਨਾਂ ਦੀ ਤਸਵੀਰ ਦਿਖਾਈਏ ਤਾਂ ਬਾਕੀ ਬਹੁਤ ਵਧੀਆ ਇੱਕ ਨਾ ਅ, ਤਸਵੀਰ ਸਾਹਮਣੇ ਇਹਨਾਂ ਦੀ ਨਿਕਲ ਕੇ ਆ ਰਹੀ। ਮੈਂ ਕੋਸ਼ਿਸ਼ ਕਰਦਾ ਆਪਣੇ ਫੋਨ ਚੋਂ ਕੱਢਣ ਦੀ ਵੀ। ਬਿਲਕੁਲ ਹੁਣ ਇਹ ਆਹ ਦੇਖੋ,
ਠੀਕ ਹੈ, ਵਾਹ ਬਈ ਵਾਹ।
ਇਹ ਇਹ ਹਾਲੇ ਅ, ਟਾਂਕੇ ਲੱਗ ਚੁੱਕੇ ਸੀ, ਉਦਣ ਦੀ ਤਸਵੀਰ ਹੈ ਤੇ ਬਿਲਕੁਲ ਇਹਨਾਂ ਦੇ ਕਹਿੰਦੇ ਸੌ ਤੋਂ, ਮੈਨੂੰ ਦੱਸਿਆ ਕਿ ਸੌ ਤੋਂ ਵੱਧ ਇਹਨਾਂ ਦੇ ਜਿਹੜੇ ਟਾਂਕੇ ਲੱਗੇ ਨੇ।
ਸੌ ਤੋਂ ਵੱਧ ਟਾਂਕੇ ਲੱਗ ਇਹ ਖਤਰਨਾਕ ਕੰਮ ਹੀ ਹੁੰਦਾ ਜੀ, ਜਦੋਂ ਵੇਨ ਹੀ ਕੱਟੀ ਜਾਵੇ।
ਬੜਾ ਇੱਕ ਖਤਰਨਾਕ ਇਨਸੀਡੈਂਟ ਸੀਗਾ ਜੀ।
ਹਾਂਜੀ ਸਰ, ਹਾਂਜੀ।
ਇਹ ਕਰਵਾਉਣ ਵਾਲਾ ਦੇਖੋ ਜੀ ਪਰਮਾਤਮਾ ਹੈ।
ਹਮ,
ਪਰਮਾਤਮਾ ਨੇ ਕਿੱਦਾਂ ਸਬੱਬ ਬਣਾਇਆ, ਕਿੱਦਾਂ ਮੈਨੂੰ ਸਿਵਲ ਹਸਪਤਾਲ ਪਹੁੰਚਾਇਆ ਤੇ ਕਿੱਦਾਂ ਇਹਨਾਂ ਦੀ ਜਾਨ ਬਚੀ।
ਤੁਸੀਂ ਉੱਥੇ ਜਾਣਾ ਸੀਗਾ, ਬਾਈ ਚਾਂਸ ਹੀ ਹੈ, ਕਿਸੇ ਨੇ
ਕੁਦਰਤੀ ਬਾਈ ਚਾਂਸ ਇਹ ਸਬੱਬ ਬਣਿਆ ਜੀ ਇਹ,
ਹਾਂਜੀ ਸਰ, ਬਾਈ।
ਕਿਹਾ ਵੀ ਨਹੀਂ ਕਿ ਭਾਈ ਉੱਥੇ ਐਂ ਹੋਇਆ, ਕਈ ਵਾਰੀ ਸਾਨੂੰ ਪਤਾ ਵੀ ਲੱਗ ਜਾਂਦਾ ਨਾ,
ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਕਈ ਲੋਕਾਂ ਨੂੰ ਅਹ, ਕੀ ਹੁੰਦਾ, ਅਵੇਅਰਨੈਸ ਦੀ ਕਮੀ ਹੁੰਦੀ ਆ, ਕਿਉਂਕਿ ਆਪਾਂ ਰੂਟੀਨ 'ਚ ਘੁੰਮਦੇ ਰਹਿੰਦੇ, ਸ਼ਹਿਰ ਬਾਰੇ ਪਤਾ ਹੁੰਦਾ ਹੈ, ਜਾਣਕਾਰੀ ਹੁੰਦੀ ਵੀ ਇੱਥੇ ਆਹ ਚੀਜ਼ ਮੁਹੱਈਆ ਹੈਗੀ ਹੈ।
ਅਵੇਲੇਬਲ ਹੈਗੀ ਹੈ।
ਤੇ ਤਾਂ ਕਰ- ਉਹ ਮੈਂ ਜਿਹੜੀ ਜਾਣਕਾਰੀ ਇਹਨਾਂ ਨਾਲ ਸਾਂਝੀ ਕੀਤੀ ਤਾਂ ਇਹ ਉੱਥੇ ਜਾ ਕੇ ਇਹਨਾਂ ਦੀ ਜਿਹੜੀ ਸਰਜਰੀ ਤੋਂ ਬਾਅਦ ਇਹਨਾਂ ਦੀ ਜਾਨ ਬਚ ਗਈ। ਬਲੀਡਿੰਗ ਬਹੁਤ ਹੋ ਰਹੀ ਸੀ, ਪਰ ਜਿੱਦਣ ਇਹਨਾਂ ਨੂੰ ਮੈਂ ਸਿਵਲ ਹਸਪਤਾਲ ਦੇਖਿਆ ਤਾਂ ਕਾਫੀ ਜ਼ਿਆਦਾ ਬਲੀਡਿੰਗ ਸੀਗੀ। ਇਹ ਬੋਲਣ ਦੀ ਕੋਸ਼ਿਸ਼ ਕਰ ਰਹੇ ਸੀ, ਮੈਂ ਇਹਨਾਂ ਨੂੰ ਅਹ, ਬੋਲਣ ਤੋਂ ਮਨਾ ਕਰ ਰਿਹਾ ਵੀ ਤੁਸੀਂ ਬੋਲੋ ਨਾ, ਤੁਹਾਡੀ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਅਸੀਂ ਖਬਰ ਜ਼ਰੂਰ ਕਰਾਂਗੇ, ਪਰ ਪਹਿਲੇ ਸਭ ਤੋਂ ਪਹਿਲਾਂ ਤੁਹਾਡਾ ਇਲਾਜ ਜ਼ਰੂਰੀ ਹੈ।
ਇਲਾਜ ਇਲਾਜ ਜ਼ਰੂਰੀ ਹੈ।
ਹੁਣ ਦੇਖਿਆ ਆਪਾਂ ਇਨਸੀਡੈਂਟ ਉੱਥੇ ਅ, ਕਈ ਥਾਈਂ ਹੋ ਗਿਆ। ਅ, ਸਮਰਾਲੇ ਇੱਕ ਬੱਚੇ ਦੀ ਅ, ਗਰਦਨ ਕੱਟੀ ਗਈ, ਉਸ ਤੋਂ ਬਾਅਦ ਲ- ਅ, ਲੁਧਿਆਣੇ ਵੀ ਰਾਏਕੋਟ ਦੇ ਕੋਲ ਇੱਕ ਲੇਡੀਜ਼ ਦਾ ਅ, ਗਰਦਨ ਕੱਟੀ ਗਈ, ਉਹਦੀ ਵੀ ਜਾਨ ਚਲੀ ਗਈ।
ਗਰਦਨ ਕੱਟੀ, ਉਹਦੀ ਵੀ ਜਾਨ ਚਲੀ ਗਈ।
ਉਸ ਤੋਂ ਬਾਅਦ ਜੀਰਕਪੁਰ ਦੋ ਬੱਚਿਆਂ ਦੀ ਜਾਨ ਚਲੀ ਗਈ।
ਬੜੇ ਨੁਕਸਾਨ ਬਹੁਤ ਹੋਇਆ ਜੀ।
ਜਾਂ ਨੁਕਸਾਨ ਬਹੁਤ ਹੋ ਰਿਹਾ।
ਹਾਂਜੀ ਸਰ।
ਹੁਣ ਕੁੱਲ ਮਿਲਾ ਕੇ ਗੱਲ ਇੱਥੇ ਆ ਕੇ ਖੜਦੀ ਹੈ ਜੀ, ਜਿਹੜੀ ਇਹ ਚਾਈਨਾ ਡੋਰ ਹੈ ਇਹ ਪੂਰਨ ਤੌਰ ਤੇ ਜਿਹੜੀ ਬੰਦ ਹੋਣੀ ਚਾਹੀਦੀ ਹੈ। ਹਰ ਸਾਲ ਅ, ਦੇਖੋ ਇਨਸੀਡੈਂਟ ਸਾਹਮਣੇ ਆਉਂਦੇ ਨੇ, ਪੱਕੇ ਤੌਰ ਤੇ ਇਹਦਾ ਹੱਲ ਹੋਣਾ ਚਾਹੀਦਾ। ਬਾਕੀ ਅ, ਸਤਨਾਮ ਸਿੰਘ ਜੀ ਆਪ ਕੁਝ ਨਾ ਕੁਝ ਹੋਰ ਦੱਸਣਗੇ।
ਠੀਕ ਹੈ ਜੀ, ਬਸ ਬਹੁਤ ਵਧੀਆ ਜੀ। ਤੁਸੀਂ ਇਸ ਤਰ੍ਹਾਂ ਇਹ
ਇਹ ਸਰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਚਾਈਨਾ ਡੋਰ ਤਾਂ ਇੰਨੀ ਖਤਰਨਾਕ ਆ, ਇਹ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਆ ਜੀ।
ਠੀਕ ਹੈ ਜੀ, ਤੁਸੀਂ ਤਾਂ ਆਪ ਭੁਗਤੇ ਹੋਏ ਹੋ, ਜਿਸ ਤਰ੍ਹਾਂ ਲੱਗੇ ਉਹ ਨਹੀਂ ਪਤਾ ਹੁੰਦਾ ਜੀ।
ਹਾਂਜੀ ਹਾਂਜੀ। ਉਹ ਕਹਿੰਦੇ ਵੀ ਜਿਸ ਤਨ ਜਿਸ ਤਨ ਲਾਗੇ ਸੋ ਤਨ ਜਾਣੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ। ਠੀਕ ਹੈ ਸਰ।